ਹੈਲੋ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਨੂੰ ਨਾ ਸਲਵਾਰ ਦੇ ਵਲ ਪਾਉਣੇ ਦੱਸਦੇ ਆਂ ਵੀ ਮੈਂ ਕਿਸ ਤਰੀਕੇ ਨਾਲ ਪਾਉਣੀ ਆ ਉਹ ਵਲ। ਤੇ ਚਲੋ ਸਿੱਖਣ ਨੂੰ ਤੁਸੀਂ ਸਿੱਖ ਸਕਦੇ ਹੋ, ਬਹੁਤ ਚੈਨਲ ਪਏ ਨੇ ਸਿੱਖਣ ਲਈ, ਤੇ ਪਰ ਇਹ ਆਪਾਂ ਸਿਖਾਉਂਦੇ ਨਹੀਂ, ਆਪਾਂ ਤੁਹਾਨੂੰ ਦਿਖਾਉਣੇ ਆ ਵੀ ਮੈਂ ਕਿਸ ਤਰੀਕੇ ਨਾਲ ਪਾਉਣੀ ਆ। ਤੇ ਇਹਦੇ ਵੀ ਵੱਖ-ਵੱਖ ਤਰੀਕੇ ਹੁੰਦੇ ਆ, ਕੋਈ ਕਿਸ ਤਰ੍ਹਾਂ ਪਾਉਂਦਾ, ਕੋਈ ਕਿਸ ਤਰ੍ਹਾਂ ਪਾਉਂਦਾ ਇੱਧਰ। ਤੇ ਇਹ ਆਪਾਂ ਤੁਹਾਨੂੰ ਦੱਸਦੇ ਆ, ਮੈਂ ਤੇ ਇੱਕ ਬੜਾ ਹੀ ਵੀ ਸੌਖਾ ਜਿਹਾ ਤਰੀਕਾ ਹੈ ਤੇ ਉਸ ਤਰੀਕੇ ਦੇ ਨਾਲ ਵਲ ਪਾਉਣੀ ਆ, ਤੇ ਕਦੀ ਕਿਸੇ ਦੇ ਮੈਨੂੰ ਲਾਂਭਾ ਵੀ ਨਹੀਂ ਆਇਆ ਵੀ ਆਪਣੀ ਸਲਵਾਰ ਦੇ ਵਲ ਨਹੀਂ ਸਹੀ ਜਾਂ ਆਪਣਾ ਹਨਾ ਮੂਹਰਲੀ ਤਰੀਜ ਹੈ ਜਿਹੜੀ ਇਹ ਘੁੰਮਦੀ ਹੈ ਜਾਂ ਬਾਹਰ ਨੂੰ ਜਾਂਦੀ ਹੈ ਪਹੁੰਚੇ। ਤੇ ਇਸ ਤਰੀਕੇ ਦੇ ਨਾਲ ਤੁਸੀਂ ਨਾ ਵੀ ਜੋੜ ਕੇ ਰੱਖ ਲੈਣਾ, ਕੋਈ ਵੀ ਪਾਸਾ ਫੜ ਲੈਣਾ ਹੈਗਾ, ਕਿਉਂਕਿ ਇੱਕੋ ਜਿਹੇ ਹੀ ਹੁੰਦੇ ਨੇ, ਉਹਨੂੰ ਇਦਾਂ ਜੋੜ ਕੇ ਤੁਸੀਂ ਰੱਖ ਲੈਣਾ ਆਸਣ ਵਾਲੇ ਪਾਸਿਓਂ। ਤੇ ਆ ਤੁਸੀਂ ਤੇਰਾਂ ਇੰਚ ਇਹ ਨਾ ਭਾਰੀ ਨਾਪ ਦਾ ਆ, ਇਸ ਕਰਕੇ ਇਹਦੀ ਬੈਲਟ ਦਾ ਆਪਾਂ ਇਸ ਤਰ੍ਹਾਂ ਜੋੜ ਲਈ ਆ। ਤੇ ਜਿੰਨੇ ਵੀ ਆਊਗੀ ਤੁਸੀਂ ਉਸ ਤਰ੍ਹਾਂ ਮਿਣਤੀ ਵੀ ਕਰ ਲੈਣੀ ਹੈ, ਇਹਦਾ ਇਦਾਂ ਅੱਧ ਕਰ ਲੈਣਾ ਹੈ ਨਾ। ਤੁਸੀਂ ਇਸ ਤਰ੍ਹਾਂ ਵੀ ਇਸ ਤਰ੍ਹਾਂ ਵੀ ਮਿਣ ਕੇ ਨਾਲ ਰੱਖ ਸਕਦੇ ਹੋ। ਆ ਦੇਖੋ, ਸਹੀ ਇੱਥੇ ਆਉਂਦੀ ਹੈ ਬੈਲਟ, ਤੁਸੀਂ ਇਸ ਤਰ੍ਹਾਂ ਮੇਚ ਕੇ ਰੱਖ ਲਓ। ਤੇ ਫਿਰ ਉਦੋਂ ਚ ਤਿੰਨ ਜਾਂ ਸਾਢੇ ਤਿੰਨ ਤੇ ਫਿਰ ਇੱਕ ਨਿਸ਼ਾਨ ਲਾ ਲਓ ਫਾਲਤੂ ਇਹ ਹੈਗਾ ਆ। ਤੇ ਇੱਕ ਆਪਣਾ ਤਿੰਨ ਤੋਂ ਜਾਂ ਢਾਈ ਇੰਚ ਵੀ ਤੁਸੀਂ ਨਿਸ਼ਾਨ ਹੋਰ ਲਾ ਸਕਦੇ ਹੋ, ਜਿਹੜਾ ਆਪਣੇ ਨਾ ਬੈਕ ਸਾਈਡ ਤੇ ਵਲ ਪੈਣੇ ਨੇ ਦੋ ਇੱਥੇ ਸਲਵਾਰ ਦੇ, ਫਿਰ ਖਿੱਚ ਨਹੀਂ ਪੈਂਦੀ ਹਨਾ ਆਪਣੀ ਚੋਲੀ ਜਾਂ ਆਸਣ ਕਹਿ ਲਓ, ਇਹ ਫਟਦਾ ਨਹੀਂਗਾ, ਕੋਈ ਬੈਠਣ ਉੱਠਣ ਲੱਗਿਆ ਤੰਗੀ ਨਹੀਂ ਆਉਂਦੀ ਤੇ ਖਿੱਚ ਜੀ ਨਹੀਂ ਪੈਂਦੀ। ਇਸ ਕਰਕੇ ਇਹ ਆਪਾਂ ਨਾ ਸਾਢੇ ਛੇ ਇੰਚ ਕੱਪੜਾ ਇਹ ਤੋਂ ਫਾਲਤੂ ਤਾਂ ਨਿਸ਼ਾਨੀ ਲਾ ਲੈਣੀ ਹੈ। ਆਹ ਆਪਾਂ ਨਿਸ਼ਾਨੀਆਂ ਲਾ ਲਈਆਂ ਨੇ। ਆਹ ਤਾਂ ਆਪਾਂ ਵੱਧ ਲੈਣਾ ਹੈਗਾ ਕਿਉਂਕਿ ਆਪਣਾ ਪੂਰਾ ਪੂਰਾ ਬੈਲਟ ਦੇ ਅੱਗੇ ਅੱਗੇ ਨਹੀਂ ਤੱਕ ਹੀ ਨਹੀਂ ਵਲ ਪੈਂਦੇ। ਇੰਨਾ ਕੱਪੜਾ ਜਿਹੜਾ ਹੈ ਸਾਈਡ ਤੋਂ ਪਲੇਨ ਹੁੰਦਾ ਹੈ ਤੇ ਆ ਜਿਹੜਾ ਇਹ ਪਿੱਛੇ ਬੈਕ ਸਾਈਡ ਤੇ ਵਲ ਪੈ ਜਾਣਾ ਹੈ। ਤੇ ਬਾਕੀ ਆਪਾਂ ਭਾਰੀ ਨਾਪ ਆ ਇਹ ਇਹ ਚਲੋ ਆਪਣੇ ਅੱਠ ਪੌਣੇ ਅੱਠ ਦੇ ਵਿੱਚ ਵਿੱਚ ਵਲ ਪੈ ਜਾਣਗੇ, ਉੱਦਾਂ ਆਪਾਂ ਸੱਤ ਸਾਢੇ ਸੱਤ ਦੇ ਵਿੱਚ ਵਿੱਚ ਵਲ ਪਾ ਲੈਂਦੇ ਹਾਂ। ਹੱਦ ਤੋਂ ਅੱਠ ਹੋ ਜਾਂਦਾ, ਜ਼ਿਆਦਾ ਨਹੀਂ ਇਹ ਤੋਂ ਫਿਰ ਬਾਹਰ ਨੂੰ ਸਲਵਾਰ ਘੁੰਮਣ ਲੱਗ ਜਾਂਦੀ ਹੈ। ਤੇ ਬਾਕੀ ਇਸ ਤਰ੍ਹਾਂ ਕਰਕੇ ਆਪਾਂ ਉੱਥੋਂ ਤੱਕ ਵਲ ਪਾਉਣੇ ਨੇ ਜਿਹੜੇ, ਉਹ ਤੁਹਾਨੂੰ ਆਪਾਂ ਤਰੀਕਾ ਦੱਸਦੇ ਹਾਂ। ਆਪਾਂ ਕੋਈ ਨਿਸ਼ਾਨ ਵੀ ਨਹੀਂ ਲਾਉਣੇ। ਜੇ ਤੁਸੀਂ ਲਾਉਣਾ ਚਾਹੁ ਲਾਉਣਾ ਚਾਹੁੰਦੇ ਹੋ ਨਾ ਨਿਸ਼ਾਨ, ਫਿਰ ਤੁਸੀਂ ਇਸ ਤਰ੍ਹਾਂ ਕਰਕੇ ਇੱਥੇ ਇੱਕ ਡੇਢ ਇੰਚ ਛੱਡ ਕੇ ਇੱਧਰੋਂ ਫਿਰ ਤੁਸੀਂ ਲਾ ਵੀ ਸਕਦੇ ਹੋ, ਤਿੰਨ ਤਿੰਨ ਇੰਚ ਦੇ ਵੀ ਲਾ ਸਕਦੇ ਹੋ ਇੱਦਾਂ ਨਿਸ਼ਾਨ। ਇਸ ਤਰ੍ਹਾਂ ਤੁਸੀਂ ਤਿੰਨ ਤਿੰਨ ਇੰਚ ਦੇ ਨਿਸ਼ਾਨ ਵੀ ਲਾ ਸਕਦੇ ਹੋ। ਜੇ ਥੋੜ੍ਹਾ ਜਿਹਾ ਕੱਪੜਾ ਵੱਧ ਹੈ, ਭਾਰੀ ਸਲਵਾਰ ਹੈ, ਤਾਂ ਫਿਰ ਤੁਸੀਂ ਤਿੰਨ ਤਿੰਨ ਦੇ ਪਾ ਲਓ। ਤੇ ਜੇ ਆਪਣਾ ਥੋੜ੍ਹਾ ਹੌਲੀ ਸਲਵਾਰ, ਫਿਰ ਤੁਸੀਂ ਢਾਈ ਢਾਈ ਦੇ ਜਾਂ ਦੋ ਦੋ ਇੰਚ ਦੇ ਵੀ ਵਲ ਚੱਕ ਸਕਦੇ ਹੋ, ਕਿਉਂਕਿ ਸਟੇਟ ਸਲਵਾਰਾਂ ਹੁੰਦੀਆਂ ਜਿਹੜੀਆਂ, ਉਹਨਾਂ ਦੇ ਵਲ ਘੱਟ ਪੈਂਦੇ ਨੇ। ਤੇ ਆਪਾਂ ਤੁਹਾਨੂੰ ਵਲ ਪਾ ਕੇ ਦਿਖਾ ਦਿੰਦੇ ਹਾਂ ਕੋਈ ਸਿੱਧੇ ਜਿਹੇ ਤਰੀਕੇ ਦੇ ਨਾਲ, ਕੋਈ ਉਹ ਖਾਸ ਹੈ ਨਹੀਂ ਗਾ। ਇੱਧਰ ਮਸ਼ੀਨ ਵੱਲੇ ਆ ਜਾਓ।
ਹਾਂਜੀ, ਆਹ ਵਾਲਾ ਜਿਹੜਾ ਲਾਸਟ ਨਿਸ਼ਾਨ ਹੈ, ਇਹ ਦੋਨੇ ਪਾਸੇ ਆਪਾਂ ਲਾ ਲੈਣਾ। ਆਹ ਵਾਲਾ ਜਿਹੜਾ ਤੇ ਇਹਨੂੰ ਛੱਡ ਦੇਣਾ ਤੇ ਆਪਾਂ ਹੁਣ ਇੱਥੋਂ ਵਲ ਪਾਉਣੇ ਸਟਾਰਟ ਕਰਨੇ ਆ। ਇੱਥੋਂ ਇਧਰਲੇ ਪਾਸੇ ਪਾਉਣੀ ਸਟਾਰਟ ਕਰ ਦੋ, ਭਾਵੇਂ ਇਧਰਲੇ ਪਾਸੇ, ਇੱਕੋ ਹੀ ਗੱਲ ਆ। ਇੰਨੀ ਕੁ ਆਪਾਂ ਇੱਥੇ ਵਿੱਚ ਵਿੱਚ ਹੀ ਰੱਖਦੇ ਆ, ਜਮਾਂ ਸਿਰੇ ਤੇ ਵਲ ਨਹੀਂ ਪਾਉਂਦੇ ਹੈਗੇ। ਠੀਕ ਹੈ, ਤੁਸੀਂ ਦੋ ਢਾਈ ਜਿੰਨੇ ਇੰਚ ਦਾ, ਮੈਂ ਤੇ ਸਿਰਫ ਅੰਦਾਜ਼ੇ ਜੇ ਨਾਲ ਚੱਕਣ ਲੱਗ ਜਾਂਦੀ ਹੁੰਦੀ ਹਾਂ ਵਲ, ਆਪਦੀ ਮਸ਼ੀਨ ਤੋਂ ਹਿਸਾਬ ਕਿਤਾਬ ਲਾ ਲੈਂਦੀ ਹਾਂ। ਇੱਕ ਤਾਂ ਵਲ ਤੁਸੀਂ ਜਿਹੜਾ ਸ਼ੁਰੂ ਵਾਲਾ ਆ ਉਹ ਤੁਸੀਂ ਪਾ ਸਕਦੇ ਹੋ। ਬਸ ਮੈਂ ਤੇ ਇੱਥੋਂ ਜੇ ਭਾਰੀ ਹੈ ਤੇ ਫਿਰ ਇੱਥੋਂ ਚੱਕ ਲੈਂਦੇ, ਮਸ਼ੀਨ ਦਾ ਹਿਸਾਬ ਲਾ ਲੈਂਦੇ। ਜੇ ਥੋੜੀ ਜਿਹੀ ਹੌਲੀ ਹੈ ਤੇ ਫਿਰ ਇੱਥੋਂ ਕਰਕੇ ਚੱਕ ਲੈਂਦੇ, ਬਸ ਇਹ ਹਿਸਾਬ ਆ ਆਪਣਾ ਤਾਂ। ਇੱਕ ਦੋ ਤੁਸੀਂ ਵਲ ਜਿਹੜੇ ਨੇ ਉਹ ਛੋਟੇ ਪਾ ਲਓ ਸਾਈਡ ਤੋਂ ਵੀ ਤੇ ਦੂਸਰੀ ਸਾਈਡ ਤੋਂ ਵੀ। ਤੁਸੀਂ ਵਲ ਪਾਉਣੇ ਸੀ ਵੀ ਆਪਾਂ ਤੁਹਾਨੂੰ ਦੱਸਦੇ ਹਾਂ, ਫਿਰ ਤੁਹਾਨੂੰ ਆਪਾਂ ਬੈਲਟ ਜੜਨੀ ਵੀ ਦੱਸਾਂਗੇ। ਇਸ ਤਰ੍ਹਾਂ ਫੜ ਕੇ ਮੈਂ ਤਾਂ ਵਲ ਪਾ ਲੈਂਦੀ ਹਾਂ, ਕਦੀ ਵੀ ਕੋਈ ਵੀ ਨਹੀਂ ਆਈ ਦਿੱਕਤ ਪਰੇਸ਼ਾਨੀ। ਇਸ ਤਰ੍ਹਾਂ ਤੁਸੀਂ ਨਾ ਇੱਕ ਸਾਰ ਇੱਦਾਂ ਵਲ ਪਾਈ ਜਾਣੇ ਨੇ। ਤੇ ਆਹ ਸੀਨ ਹੈ ਜਿਹੜੀ ਹੈ ਨਾ, ਕੋਈ ਵੀ ਸੀਨ ਸਾਈਡ ਵਾਲੀ ਜਿਹੜੀ ਆਉਂਦੀ ਹੈ, ਇਹਨੂੰ ਕਦੀ ਵੀ ਤੁਸੀਂ ਇੰਜ ਕਰਕੇ ਫੜ ਕੇ ਉੱਪਰ ਨਹੀਂ ਲੈ ਕੇ ਆਉਣਾ, ਜਾਂ ਇੱਥੋਂ ਵਲ ਪਾਓਗੇ ਇਸ ਤਰ੍ਹਾਂ ਉੱਪਰ ਨਹੀਂ ਲੈ ਕੇ ਆਉਣਾ, ਇਹਨੂੰ ਵਿੱਚ ਹੀ ਆਪਾਂ ਕਰਨਾ ਹੈ। ਆਪਣੀ ਤਰੀਜ ਵਾਲਾ ਜਿਹੜਾ ਪੱਟ ਦੇ ਵਿੱਚ ਵਿਚਕਾਰ ਆਪਾਂ ਨਿਸ਼ਾਨੀ ਲਾ ਲੈਣੀ ਹੁੰਦੀ ਭਾਵੇਂ ਪਹਿਲਾਂ ਨਾਲ, ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਦੱਬ ਦੇਣਾ। ਨਾ ਜ਼ਿਆਦੀਆਂ ਵੱਡੀਆਂ ਚੋਣਾਂ ਪਾਉਣੀਆਂ ਨੇ, ਨਾ ਜ਼ਿਆਦੀਆਂ ਛੋਟੀਆਂ। ਹੁਣ ਆ ਗਈ ਇਸ ਤਰੀਜ ਵਾਲੀ ਦੀ ਗੱਲ। ਇਹ ਇਹ ਤੁਸੀਂ ਨਾ ਵਲ ਜਿਹੜਾ ਇਹ ਵੱਡਾ ਪਾਇਓ ਥੋੜਾ ਜਿਹਾ, ਚਾਹੇ ਇੱਥੋਂ ਇੱਕ ਹੋਰ ਚੱਕ ਲਓ ਛੋਟਾ ਜਿਹਾ, ਤੇ ਇਹਨੂੰ ਹਮੇਸ਼ਾ ਉੱਤੇ ਹੀ ਲੈ ਕੇ ਆਉਣਾ। ਵਿਚਕਾਰ ਤੋਂ ਜਿਹੜੀ ਤਰੀਜ ਹੈ ਉਹਦਾ ਵਲ ਆਪਾਂ ਉੱਤੇ ਹੀ ਲੈ ਕੇ ਆਉਣਾ, ਇਹਨੂੰ ਵਿੱਚ ਨਹੀਂ ਕਰਨਾ। ਹੁਣ ਆਹ ਨਿਸ਼ਾਨ ਆ ਗਿਆ ਤੇ ਆਪਾਂ ਮਿਣਤੀ ਕਰ ਲੈਣੀ ਹੈ ਵੀ ਆਪਣੀਆਂ ਚੋਣਾਂ ਨੇ ਜਿਹੜੀਆਂ ਉਹ ਕਿੰਨੇ ਕੁ ਇੰਚ ਦੇ ਵਿੱਚ ਪੈ ਗਈਆਂ।
ਲਓ ਜੀ, ਸੱਤ ਸਾਢੇ ਸੱਤ ਦੇ ਵਿੱਚ ਵਿੱਚ ਪੈ ਗਈਆਂ। ਹੁਣ ਆਪਾਂ ਆਪਣੀਆਂ ਦੋ ਕੁ ਚੋਣਾਂ ਹੋਰ ਪੈਣੀਆਂ ਅੱਠ ਪੌਣੇ ਅੱਠ ਦੇ ਵਿੱਚ, ਕਿਉਂਕਿ ਭਾਰੀ ਨਾਪਾ ਪੈ ਜਾਣੀਆਂ ਇਹ। ਜ਼ਿਆਦਾਤਰ ਤਾਂ ਨਾ ਸਾਢੇ ਸੱਤ ਦੇ ਵਿੱਚ ਵਿੱਚ ਹੀ ਰੱਖੀ ਦੀਆਂ ਨੇ। ਲਓ ਜੀ, ਇਸ ਤਰ੍ਹਾਂ ਆਪਾਂ ਇੱਕ ਪਾਸੇ ਦੀਆਂ ਪਾ ਲਈਆਂ ਨੇ, ਮਿਣਤੀ ਕਰ ਲੈਂਦੇ ਹਾਂ, ਇੱਕ ਅੱਧੀ ਖੋਲ ਕੇ ਆਪਾਂ ਕਰ ਸਕਦੇ ਹਾਂ, ਹਨਾ। ਅੱਠ ਸਾਢੇ ਅੱਠ ਦੇ, ਅੱਠ ਪੌਣੇ ਅੱਠ ਦੇ ਵਿੱਚ ਵਿੱਚ ਪੈ ਗਈਆਂ, ਇੱਧਰੋਂ ਸਾਢੇ ਅੱਠ ਦੇ ਹਨਾ ਵਿੱਚ ਵਿੱਚ ਪੈ ਗਈਆਂ ਆਪਣੀ ਚੋਣ, ਕਿਉਂਕਿ ਭਾਰੀ ਨਾਪ ਆ ਤੇ ਹੌਲੇ ਨਾਪ ਤੇ ਆਪਾਂ ਹੋਰ ਵੀ ਕਰ ਸਕਦੇ ਇਸ ਤਰ੍ਹਾਂ। ਜੇ ਆਪਣੀ ਨਾ ਸੈੱਟ ਆਵੇ, ਆਪਾਂ ਇੱਕ ਅੱਧੀ ਜਿਹੜੀ ਆ ਚੋਣ ਕੱਢ ਵੀ ਸਕਦੇ ਹਾਂ ਤੇ ਹੋਰ ਪਾ ਵੀ ਸਕਦੇ ਹਾਂ। ਇਸੇ ਤਰ੍ਹਾਂ ਹੀ ਆਪਾਂ ਇੱਧਰਲੀਆਂ ਪਾ ਲੈਣੀਆਂ ਨੇ। ਬਿਲਕੁਲ ਬਹੁਤ ਸੋਹਣੀ ਸਲਵਾਰ ਇਸ ਤਰ੍ਹਾਂ ਨਾ ਬਣ ਕੇ ਤਿਆਰ ਹੋ ਜਾਂਦੀ ਹੈ। ਕੋਈ ਤੁਸੀਂ ਆਪਣੀ ਮਸ਼ੀਨ ਤੇ ਹੀ ਨਿਸ਼ਾਨੀ ਲਾ ਲਿਆ ਕਰੋ, ਫਿਰ ਵਾਰ-ਵਾਰ ਸਲਵਾਰ ਤੇ ਨਿਸ਼ਾਨੀ ਲਾਉਣ ਦੀ ਨਾ ਲੋੜ ਨਹੀਂ ਪੈਂਦੀ। ਤੁਸੀਂ ਜੇ ਵੱਡਾ ਵਲ ਪਾਉਣਾ ਇੱਥੋਂ ਇਹਦੀ ਨਿਸ਼ਾਨੀ ਲਾ ਲਿਆ ਕਰੋ, ਇਸ ਤੋਂ ਅੱਗੇ ਇਹਦੀ ਨਿਸ਼ਾਨੀ ਹੋ ਜਾਂਦੀ ਹੈ ਆਪਾਂ ਨੂੰ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਇਹ ਵਲ ਪਾ ਲੈਂਦੇ ਹਾਂ ਤੇ ਆਪਾਂ ਬੈਲਟ ਵੀ ਤੁਹਾਨੂੰ ਲਾ ਕੇ ਦਿਖਾਵਾਂਗੇ। ਇਹ ਆਪਾਂ ਪੂਰੇ ਵਲ ਪਾ ਲਈਏ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਲਓ ਜੀ, ਦੋਨਾਂ ਪਾਸਿਆਂ ਦੇ ਵਾਲ ਇਸ ਤਰ੍ਹਾਂ ਪਾ ਕੇ ਆਪਾਂ ਇੱਕੋ ਜਿਹੇ ਤੇ ਇਹਨੂੰ ਇਸ ਤਰ੍ਹਾਂ ਮਿਲਾ ਕੇ ਇਹਦੇ ਨਾਲ ਇੱਕੋ ਜਿਹੀ ਕਰਕੇ ਆਪਾਂ ਇਸ ਤਰ੍ਹਾਂ ਧਰ ਲੈਣੀ ਹੈ। ਕਰਕੇ ਫਿਰ ਆਪਣੀ ਆਪਣਾ ਬੈਲਟ ਹੈ ਜਿਹੜੀ, ਹਾਂਜੀ, ਤੁਸੀਂ ਇਸ ਤਰੀਕੇ ਨਾਲ ਨਾ ਆਪਣਾ ਬੈਲਟ ਨੂੰ ਇਹਦੇ ਨਾਲ ਧਰ ਕੇ ਇਸ ਤਰ੍ਹਾਂ ਮਿਲਾ ਲੈਣਾ। ਤੇ ਦੇਖੋ ਦੋਨੇ ਪਾਸੇ ਆਪਣੀ ਜਿਹੜੀ ਹੈ ਵਾਲ ਆਪਣੀ ਬੈਕ ਸਾਈਡ ਤੇ ਪੈਣੇ ਨੇ, ਉਹ ਆਪਣਾ ਇੰਨੇ ਨਾਲ ਵੇਖੋ ਦੋਨੇ ਪਾਸੇ ਇੱਕੋ ਜਿਹਾ ਬਚ ਗਿਆ। ਤੇ ਹੁਣ ਆਪਾਂ ਇੱਥੇ ਪਤਾ ਕੀ ਕਰਨਾ, ਇਹਨੂੰ ਇਸ ਤਰ੍ਹਾਂ ਕਰ ਲੈਣਾ ਹੈ, ਇਸ ਤਰ੍ਹਾਂ ਜਿਹੜਾ ਚਿੜੀ ਵਾਲਾ ਪਾਸਾ ਇਹ ਮਸ਼ੀਨ ਤੇ ਆ ਜਾਣਾ। ਬਿਲਕੁਲ ਵਿਚਕਾਰ ਸੈੱਟ ਕਰਕੇ ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ।
ਕੋਈ ਵੀ ਵਾਧ ਘਾਟ ਹੋਵੇ ਆਪਣੇ ਅੱਗੋਂ ਹੋ ਜਾਂਦਾ ਹੈ ਵੀ ਆਪਾਂ ਲਾਸਟ ਵਾਲੀ ਜਿਹੜੀ ਚੋਣ ਨੂੰ ਦੇੜ ਸਕਦੇ ਹਾਂ, ਕੁਛ ਹੋਰ ਪਾ ਵੀ ਸਕਦੇ ਹਾਂ। ਸਭ ਤੋਂ ਸੌਖਾ ਤਰੀਕਾ ਮੈਨੂੰ ਤਾਂ ਇਹੀ ਲੱਗਿਆ। ਤੇ ਲਾਈਕ, ਸ਼ੇਅਰ ਤੇ ਕਮੈਂਟ ਵਾਸਤੇ ਆਪਾਂ ਤੁਹਾਨੂੰ ਕਹਿੰਦੇ ਨਹੀਂਗੇ। ਜੇ ਤੁਹਾਨੂੰ ਚੰਗਾ ਲੱਗਾ ਤੇ ਤੁਸੀਂ ਕਰ ਦਿਓ। ਜਿਨ੍ਹਾਂ ਨੂੰ ਸਮਝ ਲੱਗਦੀ ਆ ਕੁਛ ਤੇ ਉਹ ਕਰ ਵੀ ਆਪਣੇ ਆਪ ਹੀ ਕਰ ਜਾਂਦੇ ਨੇ। ਜਿਹੜੀ ਚੋਣਾਂ ਪਾਉਣ ਵਾਲੀ ਸਿਲਾਈ ਹੈ ਨਾ, ਉਹਦੇ ਉੱਤੇ ਤੇ ਤੁਸੀਂ ਲਾ ਲੈਣੀ। ਤੇ ਅੱਗੇ ਅੱਗੇ ਤੋਂ ਆਪਾਂ ਇਸ ਤਰ੍ਹਾਂ ਮੇਚ ਲੈਣਾ ਹੁੰਦਾ। ਆਹ ਵਾਲੀ ਬੈਕ ਸਾਈਡ ਵਾਲੀ ਨਾਲ ਆਹ ਵਾਲਾ ਆਸਣ ਵਾਲੀ ਆਪਾਂ ਮੇਚ ਲੈਣੀ ਹੈ। ਤੇ ਆਹ ਦੇਖੋ ਆਪਣਾ ਆਹ ਆ ਜਿਹੜੀ ਚੋਣ ਹੈ ਆਪਣੇ ਆਪ ਢਾਈ ਇੰਚ ਦੀ ਤਿਆਰ ਹੈ। ਘੱਟ ਤੋਂ ਘੱਟ ਢਾਈ ਜਾਂ ਤਿੰਨ ਇੰਚ ਦੀ ਤਾਂ ਹੋਣੀ ਚਾਹੀਦੀ ਹੈ, ਬਿਲਕੁਲ ਛੋਟੀ ਜਿਹੀ ਨਹੀਂ ਪਾਉਣੀ ਹੈਗੀ। ਸਭ ਤੋਂ ਸੌਖਾ ਤਰੀਕਾ ਦੱਸਿਆ। ਜਾਂ ਫਿਰ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਦੋਨਾਂ ਨੂੰ ਮਿਲਾ ਕੇ ਬੈਕ ਸਾਈਡ ਦੀ ਬੈਲਟ ਵਾਲੀ ਸੀਨ ਨੂੰ ਵੀ ਤੇ ਆਪਣੀ ਆਸਣ ਵਾਲੀ ਨੂੰ ਵੀ, ਤੇ ਆਹ ਵਾਲਾ ਵਲ ਜਿਹੜਾ ਤੁਸੀਂ ਇਸ ਤਰ੍ਹਾਂ ਪਾ ਕੇ ਸੈੱਟ ਕਰ ਲੈਣਾ। ਲਓ ਜੀ, ਇਸ ਤਰ੍ਹਾਂ ਆਹੀ ਤਰੀਕਾ, ਕੋਈ ਵੱਡੀ ਬਹੁਤੀ ਜ਼ਿਆਦਾ ਗੇਮ ਨਹੀਂ ਹੈਗੀ ਇਹਦੇ 'ਚ। ਇੱਥੇ ਲਿਆ ਕੇ ਆਪਾਂ ਦੂਜੇ ਪਾਸੇ ਇਹਨੂੰ ਮਿਣ ਲਈਦਾ। ਆ ਦੇਖੋ, ਇਧਰੋਂ ਫੜ ਕੇ ਆਪਾਂ ਤੇ ਆ ਬੈਲਟ ਨੂੰ ਨਾਲ ਨਾਲ ਨਾ ਇਸ ਤਰ੍ਹਾਂ ਮਿਣ ਲੈਣਾ। ਆ ਦੇਖੋ, ਇਸ ਤਰ੍ਹਾਂ ਮਿਣ ਲਿਆ। ਤੋੜ ਆ ਆਪਣਾ ਜਿਹੜਾ ਆਪਾਂ ਵਲ ਪਾਉਣਾ ਬੈਕ ਸਾਈਡ ਤੇ, ਉਹ ਆਪਣਾ ਫੇਰ ਕੱਪੜਾ ਉਨਾ ਹੀ ਜਿੰਨਾ ਆਪਾਂ ਰੱਖਿਆ ਸੀ ਉਨਾ ਹੀ ਤਿਆਰ ਆ ਫਿਰ। ਲਓ ਜੀ, ਇਹ ਵੀ ਇਸ ਤਰ੍ਹਾਂ ਆਪਾਂ ਵਲ ਪਾ ਲੈਣਾ। ਆਪਾਂ ਫਿਰ ਤੁਹਾਨੂੰ ਇਹ ਆਪਾਂ ਪੂਰਾ ਤੋਂ ਵਾਲੀ ਸੀਨ ਲਾ ਕੇ ਤੁਹਾਨੂੰ ਫਿਰ ਵਿਖਾਉਣੇ ਆ। ਲਓ ਜੀ, ਦੇਖੋ ਇਹ ਆਪਣੀ ਬੈਲਟ ਜਿਹੜੀ ਹੈ ਇਹ ਚੋਣਾਂ ਦੇ ਉੱਤੇ ਪੂਰੀ ਆ ਗਈ, ਨਾ ਵੱਧ ਨਾ ਘੱਟ, ਨਾ ਆਪਾਂ ਨੂੰ ਕੁਛ ਦੇੜਨੀ ਪਈ ਹੈ, ਨਾ ਕੁਛ ਵਲ ਪਾਉਣਾ ਪਿਆ। ਤੁਹਾਨੂੰ ਸਿੱਧੀ ਕਰਕੇ ਦਿਖਾ ਦਿੰਦੇ ਹਾਂ।
ਆ ਦੇਖੋ, ਆ ਦੇਖੋ ਆਪਣੇ ਅਗਲੇ ਵਲ ਇੰਨਾ ਇੰਨਾ ਜਿਹੜਾ ਆਪਣੇ ਸਾਈਡ ਤੋਂ ਆਪਾਂ ਰੱਖਿਆ ਸੀ ਨਾ ਦੋ ਹਿੱਸਿਆਂ ਦੇ ਵਿੱਚ, ਇੱਕ ਬੈਕ ਸਾਈਡ ਦੀਆਂ ਚੋਣਾਂ ਤੇ ਇੱਕ ਤਿੰਨ ਇੰਚ ਜਿਹੜਾ ਆਪਾਂ ਆ ਰੱਖਿਆ ਸੀ ਆ ਪਲੇਨ ਵਾਲਾ। ਇਹ ਆਪਣੇ ਭਾਵੇਂ ਛੋਟੀ ਸਲਵਾਰ ਹੋਵੇ, ਭਾਵੇਂ ਭਾਰੀ ਹੋਵੇ, ਭਾਵੇਂ ਇਹ ਆਉਂਦਾ ਹੀ ਆਉਂਦਾ ਇੰਨਾ, ਠੀਕ ਹੈ। ਤੇ ਬੈਕ ਸਾਈਡ ਤੋਂ ਦੇ ਆਪਣੇ ਦੋ ਵਲ ਵੀ ਆ ਜਿਹੜੇ ਇੱਥੇ ਪੈ ਗਏ ਨੇ, ਇਹ ਵੀ ਜ਼ਰੂਰੀ ਹੁੰਦੇ ਨੇ। ਇਹ ਆਪਣੇ ਦੋ ਵਲ ਜਿਹੜੇ ਨੇ ਇਹ ਵੀ ਤਿੰਨ ਇੰਚ ਦੇ ਜਾਂ ਢਾਈ ਇੰਚ ਦੇ ਪਾਉਣੇ ਜ਼ਰੂਰੀ ਨੇ। ਤੇ ਹੁਣ ਇਹਦੇ ਉੱਤੇ ਹੈਗੀ ਇੱਕ ਦਾਬ ਵਾਲੀ ਸੀਣ ਆਪਾਂ ਲਾ ਲੈਣੀ ਹੈ, ਇਸ ਤਰ੍ਹਾਂ ਆਪਾਂ ਕਰ ਲੈਣਾ। ਤੇ ਇਹ ਵਾਲੀ ਸੀਣ ਨਾ ਤੁਸੀਂ ਬਹੁਤ ਜ਼ਿਆਦਾ ਇਹਦੇ ਉੱਤੇ ਨਹੀਂ ਪਾਉਣੀ ਹੈਗੀ, ਇੱਕ ਪੈਰ ਦਾ ਆਪਾਂ ਰੱਖਣਾ। ਫਿਰ ਆਪਾਂ ਚਾਹੇ ਵੀ ਨਾ ਇੰਟਰਲੌਕ ਹੋਵੇ ਨਾ ਹੋਵੇ, ਕੋਈ ਦਿੱਕਤ ਨਹੀਂ ਆਉਂਦੀ ਹੈਗੀ ਕਦੇ ਵੀ ਚੋਣਾਂ ਦੀ। ਚੋਣਾਂ ਦੇ ਉੱਤੇ ਆਪਾਂ ਇੱਕ ਇੱਕ ਪੈਰ ਦੀ ਜਿਹੜੀ ਹੈ ਸਪੇਸ ਛੱਡ ਕੇ ਇਸ ਤਰ੍ਹਾਂ ਸਿਲਾਈ ਲਾ ਦੇਣੀ। ਕਦੇ ਵੀ ਆਪਣੀਆਂ ਚੋਣਾਂ ਵਲ ਵੁਲ ਇੱਧਰ ਵਿੱਚੋਂ ਨਿਕਲਦੇ ਨਹੀਂ ਹੈਗੇ। ਇਹ ਚ ਇਹ ਜਿਹੜੀ ਸਿਲਾਈ ਹੈ ਨਾ ਬਿਲਕੁਲ ਕਿਨਾਰੀ ਤੇ ਨਹੀਂ ਲਾਉਣੀ, ਬਿਲਕੁਲ ਕਿਨਾਰੀ ਤੇ ਨਹੀਂ ਲਾਉਣੀ, ਇੰਨੀ ਕੁ ਸਪੇਸ ਛੱਡ ਕੇ ਲਾਉਣੀ ਹੈ। ਫਿਰ ਆਪਾਂ ਨੂੰ ਨਾ ਇੰਟਰਲੌਕ ਦੀ ਕੋਈ ਲੋੜ ਨਹੀਂ ਹੁੰਦੀ। ਘਰ ਪਾਉਣ ਵਾਲੇ ਸੂਟਾਂ ਤੇ ਆਪਾਂ ਨਾ ਵੀ ਕਰਾਂਗੇ ਜਾਂ ਕਰਵਾਵਾਂਗੇ। ਇਹ ਆਪਾਂ ਚਾਰ ਚੁਫੇਰੇ, ਚਾਹੇ ਤੁਸੀਂ ਬੈਕ ਤੋਂ ਪਾਉਣ ਲੱਗ ਜਾਓ, ਲਾਉਣ ਲੱਗ ਜਾਓ ਸਿਲਾਈ, ਚਾਹੇ ਦੀ ਤੁਸੀਂ ਲੱਗੇ ਹੋ। ਤੇ ਜਿਹੜਾ ਆਹ ਵਾਲਾ ਹੁੰਦਾ ਨਾ ਇਹਦਾ ਮਾਰਜਨ, ਇਹਨੂੰ ਆਪਾਂ ਬੈਲਟ ਵਾਲੇ ਪਾਸੇ ਹੀ ਰੱਖਣਾ। ਇਹਨੂੰ ਆਪਾਂ ਮਾਰਜਨ ਨੂੰ ਉੱਪਰ ਨੂੰ ਹੀ ਰੱਖਣਾ ਇਸ ਤਰ੍ਹਾਂ ਵੇਖ ਕੇ। ਤੇ ਲਓ ਜੀ, ਬੜੀ ਸੌਖੇ ਤਰੀਕੇ ਦੇ ਨਾਲ ਆਪਣੀ ਬੈਲਟ ਵੀ ਆਪਾਂ ਅਟੈਚ ਕਰ ਲਈਏ ਤੇ ਚੋਣਾਂ ਆਪਾਂ ਪਾ ਕੇ ਤੁਹਾਨੂੰ ਦਿਖਾ ਦਿੱਤੀਆਂ ਨੇ। ਬੈਕ ਸਾਈਡ ਦੀਆਂ ਵੀ ਚੋਣਾਂ ਜਿਹੜੀਆਂ ਦੋ ਪੈਂਦੀਆਂ ਨੇ ਉਹ ਵੀ ਪਾ ਦਿੱਤੀਆਂ। ਤੇ ਬੜੀ ਸੌਖੇ ਤਰੀਕੇ ਦੇ ਨਾਲ ਇਸ ਤਰ੍ਹਾਂ ਤੁਸੀਂ ਬੈਲਟ ਅਟੈਚ ਕਰ ਸਕਦੇ ਹੋ, ਚੋਣਾਂ ਪਾ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ।